ਸਾਡੇ ਬਾਬੇ ਮੋਹਨ ਲਾਲ ਨੇ ਜਦੋਂ ਤੁਹਾਡੇ ਖੂਹ ਲਾਉਣ ਲੱਗੇ ਕੋਈ ਸਲਾਹ ਦਿੱਤੀ, ਉਹ ਕੀ ਸੀ ਬਈ?
ਹਾਂ, ਦਿੱਤੀ। ਉਹ ਨਿਸ਼ਾਨੀ ਲਈ ਸੀ ਵਿਚਾਲੇ ਖੇਤ ਦੇ।
ਹੂੰ।
ਉਹ ਆਂਹਦਾ ਵੀ ਇਹ ਤਾਂ ਤੁਹਾਡੀ ਗਲਤ ਹੈ।
ਕਾਹਦੀ ਨਿਸ਼ਾਨੀ?
ਅਹ ਕਿੱਥੇ ਖੂਹ ਲਾਉਣਾ ਸੀ।
ਹੂੰ।
ਪਹਿਲਾਂ ਨਿਸ਼ਾਨੀ ਲਾਉਣੀ ਪੈਂਦੀ।
ਪੱਟਣਾ ਸੀ, ਹਾਂ।
ਹਾਂ, ਉਹ ਪਾੜ ਪੱਟੀ ਦਾ ਸੀ, ਫੇਰ ਇੱਟਾਂ ਢੁਆਈ ਦੀਆਂ ਸੀ।
ਹੂੰ। ਉਹਨੂੰ ਪਤਾ ਲੱਗ ਗਿਆ ਬਾਬੇ ਨੂੰ?
ਹਾਂ ਹਾਂ।
ਉਹ ਕੀ ਆਂਦਾ?
ਉਹ ਆਂਹਦਾ ਤਿੰਨ ਵੰਡਾਂ ਬਣਾਓ।
ਨਹੀਂ, ਇਹ ਗਲਤ ਆਂਦਾ?
ਇਹ ਗਲਤ ਹੈ।
ਕਿਉਂ?
ਗਲਤ ਇਹ ਆ ਵੀ ਤੁਹਾਨੂੰ ਫਿਰ ਦੋ ਦੋ ਵੰਡਾਂ, ਇੱਕ ਤਾਂ ਆਖੂਗਾ ਮੈਂ ਮੁੱਢ 'ਚ ਵੰਡ ਲੈਣੀ, ਇੱਕ ਆਖੂ ਅਗਲੇ ਅਗਲੇ ਸਿਰੇ।
ਹੂੰ।
ਤੇ ਜੇ ਉਹਦੀ ਰਾਏ ਨਾਲ ਵੀ ਇੱਕ ਹਿੱਸਾ ਛੱਡੋ ਪਿੰਡ ਵੱਲੀ, ਪਈ ਜਾਊ ਖੂਹ ਤੇ।
ਹੂੰ।
ਉਹ ਇੱਕ ਮੁੱਢ 'ਚ ਜਾ ਵੜਿਆ, ਪਈ ਸਾਰੇ ਖੇਤ ਨੂੰ ਲੱਗ ਗਈ, ਦੂਜਿਆਂ ਦੇ ਵਿਚਾਲੇ ਪੈ ਜੂ ਆੜ, ਇੱਕੋ ਆੜ ਪਾਣੀ ਦੋਵੇਂ ਪਾਸੇ ਦਿੱਤਾ ਜਾਊਗੀ ਤੇ ਇੱਕ ਇੱਕ ਵੰਡ ਤੁਹਾਨੂੰ ਰਹੂ।
ਲੈ।
ਨਹੀਂ ਦੋ ਦੋ ਵੰਡਾਂ ਕਰਨੀਆਂ ਪੈਣਗੀਆਂ
ਤੇ ਝਗੜਾ ਬਣੂ।
ਝਗੜਾ ਬਣੂ। ਉਹ ਫਿਰ ਉਵੇਂ ਕੀਤਾ ਤੇ ਭਾਈ ਸੱਜਣ ਸਿੰਘ ਫਿਰ ਮਾਲ ਚਾਰਦਾ ਹੁੰਦਾ ਸੀ।
ਹੂੰ।
ਉਹਨਾਂ ਦੀਆਂ ਇੱਕ ਖੇਤ ਦੀਆਂ ਤਿੰਨ ਤਿੰਨ ਵੰਡਾਂ ਬਣਾਈਆਂ ਸੀ।
ਹੂੰ।
ਇੱਥੇ ਚਾਰ ਕਨਾਲ ਦੀ ਟੋਟੀ ਆ, ਉੱਥੇ ਦੋ ਦੀ।
ਹੂੰ।
ਉਹਨੇ ਕਦੇ ਸਾਡੇ ਵੇਖਣਾ, ਆਖਣਾ ਤੁਹਾਨੂੰ ਆਹ ਕਿਹਨੇ ਹਿਸਾਬ ਦੱਸਤਾ, ਐ ਵੰਡ ਵੰਡ ਵੰਡਣ ਦਾ ਹਿਸਾਬ ਕਿਵੇਂ ਦੱਸਿਆ?
ਹੂੰ। ਹੂੰ।
ਉਹ ਹੈਰਾਨ ਰਹਿ ਜਾਂਦਾ ਸੀ ਇਹ ਗੱਲ ਤੋਂ
ਹੂੰ। ਕਮਾਲ ਆ ਬਈ।
ਵੀ ਬੜੀ ਵੰਡ ਦਿੱਤੀ।
ਯਾਨੀ ਬਜ਼ੁਰਗਾਂ ਦਾ ਦਿਮਾਗ ਵੇਖ ਤੂੰ।
ਹਾਂ, ਦਿਮਾਗ।
ਹੂੰ।
ਫੇਰ ਸਾਡਾ ਕਿਹੜਾ ਹਵੇਲੀ ਸੀ, ਇੱਕ ਤੂੜੀ ਵਾਲਾ ਕੋਠਾ ਸੀ ਤੇ ਇੱਕ ਬਰਾਂਡਾ ਸੀ ਗੁੱਟ ਤੇ, ਉਹ ਤੂੰ ਖਰੇ ਵੇਖਿਆ ਹੋਊਗਾ।
ਹੂੰ। ਹੂੰ। ਹੂੰ।
ਤੇ ਅੱਗੇ ਕੱਚੇ ਕੋਠੇ ਪਾਉਂਦੇ ਹੁੰਦੇ ਸੀ।
ਹੂੰ।
ਕਿਨੇ ਕਿ ਸਿਆਲ 'ਚ ਗੱਲਾਂ ਇੱਥੇ ਬੰਦੇ ਸੱਥ ਬਹਿੰਦੀ ਸੀ ਤੇ ਆਖਣਾ ਵੀ ਇੱਥੇ ਇੱਟਾਂ ਕੱਢਾਂਗੇ ਤੇ ਇੱਕ ਕੋਠਾ ਹੋਰ ਪਾਵਾਂਗੇ।
ਹੂੰ। ਹੂੰ।
ਫਿਰ ਉਹ ਬਾਬਾ ਮੋਹਨ ਲਾਲ ਆਂਹਦਾ ਵੀ ਕੋਠਾ ਕਿੱਥੇ ਪਾਉਂਗੇ?
ਹੂੰ।
ਸਾਡੇ ਬਾਪ ਹੁਣੀ ਆਂਹਦੇ ਵੀ ਨਾਲ ਲੱਗਵਾਂ ਪਾਵਾਂਗੇ, ਇੱਕ ਕੰਧ ਬਚਤ ਹੋ ਜਾਂਦੀ ਹੈ।
ਹੂੰ।
ਉਹ ਆਂਹਦਾ ਨਾ, ਇਹ ਤਾਂ ਤੁਸੀਂ ਬਹੁਤ ਗਲਤ ਕਰਦੇ ਆ।
ਹੂੰ।
ਤੁਸੀਂ ਇਹ ਤਿੰਨ ਭਰਾ, ਪਹਿਲਾਂ ਥਾਂ ਕੱਛ ਕੇ ਤਿੰਨ ਵੰਡਾਂ ਬਣਾਓ।
ਹੂੰ। ਵਾਹ।
ਤਿੰਨ ਵੰਡਾਂ 'ਚ ਇਹ ਵੰਡ ਛੱਡ ਦਿਓ, ਦੂਜੀ ਵੰਡ 'ਚੋਂ ਕੋਠਾ ਪਾ ਦਿਓ।
ਹੂੰ।
ਕਦੋਂ ਤੁਹਾਡੇ ਫੇਰ ਪਹੁੰਚ ਪਵੇ, ਤੀਜੀ 'ਚ ਪਾ ਦਿਆ ਜੇ।
ਹੂੰ।
ਉਵੇਂ ਫਿਰ ਕੀਤੀ। ਜਦੋਂ ਸਾਡੇ ਬਾਪ ਹੁਣੀ ਅੱਡ ਹੋਏ, ਵੰਡ ਵੰਡਾਈ ਕੀਤੀ, ਤਿੰਨਾਂ ਨੂੰ ਇੱਕ ਇੱਕ ਕੋਠਾ ਆ ਗਿਆ।
ਹੂੰ। ਕਮਾਲ ਹੈ, ਰੌਲਾ ਰਿਹਾ ਹੀ ਨਹੀਂ।
ਰੌਲਾ ਰਿਹਾ ਹੀ ਨਹੀਂ, ਨਾ ਕਿਸੇ ਨੂੰ ਪੈਸਾ ਲੈਣਾ ਆਇਆ ਨਾ ਦੇਣਾ ਆਇਆ।
ਕਿੱਡਾ ਯਾਰ ਦਿਮਾਗ ਸੀ ਬੁੜਿਆਂ ਦਾ, ਬਾਬਿਆਂ ਦਾ।
ਹਾਂ, ਵਰਤਿਆ ਕਿ ਨਹੀਂ ਦਿਮਾਗ?
ਹਾਂ, ਤੇ ਆ ਹੁਣ ਵੇਲਾ ਇੰਚ ਇੰਚ ਥਾਂ ਪਿੱਛੇ ਸਿਰ ਕ- ਪਾੜਨੇ, ਕਤਲ ਕਰੀ ਜਾਂਦੇ।
ਹਾਂ, ਕਤਲ ਹੁੰਦੇ।
ਹੂੰ।
ਇਹ ਮੇਰੀ ਐਨ ਸੁਰਤ 'ਚ ਗੱਲਾਂ ਹੋਈਆਂ।
ਹੂੰ। ਤੇ ਵੰਡ ਵੇਲੇ ਕਿੰਨੇ ਸਾਲ ਦਾ ਸੀ ਬਾਈ?
ਵੰਡ ਮੌਕੇ ਉਹਦਾ ਚੋਬਰ ਸਾ ਪੂਰਾ।
ਤੂੰ?
ਹਾਂ, ਉਦੋਂ ਹੋਊਗਾ ਸਤਾਰਾਂ ਅਠਾਰਾਂ ਸਾਲ ਦੇ ਗੇੜ।
ਫਿਰ ਸਾਰੀ ਸੁਰਤ ਹੈ ਵੀ ਕਿਵੇਂ ਕਿਵੇਂ ਹੋਇਆ?
ਹਾਂ ਹਾਂ, ਸਾਰੀ ਸੁਰਤ।
ਚਲ ਆਪਾਂ ਕੱਲ ਨੂੰ ਵੰਡ ਬਾਰੇ ਭਰਾਂਗੇ ਗੱਲਾਂ ਬਾਤਾਂ, ਚੇਤੇ ਕਰ ਲਈ।
ਹਾਂ ਹਾਂ, ਕੋਈ ਨਹੀਂ, ਕਰ ਲਾਂਗੇ।